Jatt mehkma YouTube channel ਤੇ ਸਵਾਗਤ ਹੈ ਜੀ ਤੁਹਾਡਾ।
ਆ ਗਿਆ, ਇੱਕ ਮਿੰਟ, ਵੀਡੀਓ ਬਣਾ।
ਬਾਈ ਜੀ, ਕਿੰਨਾ ਦੁੱਧ ਦਿੱਤਾ ਬੱਕਰੀ ਨੇ?
ਵੀਰੇ, ਬੱਕਰੀ ਨੇ ਘਰੇ ਦਿੱਤਾ ਜੀ 7 ਲੀਟਰ ਦੁੱਧ।
ਠੀਕ ਹੈ ਜੀ।
ਇੱਥੇ ਦੁੱਧ ਕੱਢਿਆ ਵੀਰੇ 6 ਲੀਟਰ।
ਠੀਕ ਹੈ ਜੀ।
ਹਾਂ, ਛੇ ਦੰਦ, ਪਹਿਲਾ ਸੂਆ।
ਠੀਕ ਹੈ ਜੀ, ਆਹ ਪਲਟੀਨੇ ਦੀ ਜੇਤੂ ਹੈ ਜੀ।
ਹਾਂਜੀ।
ਪਹਿਲਾਂ ਤਾਂ ਬਾਈ ਜੀ ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ।
ਵੀਰੇ, ਰੱਬ ਸਭ ਨੂੰ ਵਧਾਵੇ ਵੀਰੇ।
ਤੇ ਕਿੰਨੇ ਟਾਈਮ ਦੀ ਮਿਲਕਿੰਗ ਹੋਈ ਹੈ ਜੀ?
ਤਿੰਨ ਟਾਈਮ ਵੀਰੇ।
ਠੀਕ ਹੈ ਜੀ।
ਹਾਂ, ਤਿੰਨ ਟਾਈਮ।
ਤੇ ਆਹ ਦਿਖਾ ਸਕਦੇ ਹੋ ਖੋਲ੍ਹ ਕੇ?
ਹੈਂ?
ਇਹਦੇ
ਨਹੀਂ ਵੀਰੇ, ਇਹ ਨਹੀਂ ਦਿਖਾਉਣਾ। ਹਾਂ।
ਪਿੰਡ ਕਿਹੜਾ ਬਾਈ ਜੀ ਆਪਣਾ?
ਪਿੰਡ ਵੀਰੇ ਰਣੀਆਂ।
ਠੀਕ ਹੈ ਜੀ।
ਹਾਂ।
ਤੇ ਜਿੱਥੋਂ ਇਹ ਬਰੀਡਿੰਗ ਕਰਾਈ ਆ, ਉਹ ਆਪਣੇ ਘਰ ਦਾ ਹੀ ਆ?
ਹਾਂ ਵੀਰੇ, ਹਾਂ, ਹਾਂ।
ਲਓ ਵੀ ਸੱਜਣੋ, ਇਸ ਬੱਕਰੀ ਨੇ DLFA ਮੇਲੇ ਚੜਿੱਕ ਦੇ ਵਿੱਚ ਬੱਕਰੀਆਂ ਦੁੱਧ ਚਵਾਈ ਮੁਕਾਬਲੇ ਦੇ ਵਿੱਚ 6 ਕਿਲੋ ਦੁੱਧ ਚਵਾ ਕੇ ਪਲਟੀਨਾ ਮੋਟਰਸਾਈਕਲ ਜਿੱਤ ਲਿਆ ਜੀ। ਸਾਡੇ ਤਾਂ ਪਤੰਦਰੋਂ ਮਸਾਂ 6 ਕਿਲੋ ਦੁੱਧ ਮੱਝਾਂ ਮਸਾਂ ਦਿੰਦੀਆਂ ਨੇ, ਇਹਨਾਂ ਪਤੰਦਰਾਂ ਨੇ ਤੇ ਬੱਕਰੀਆਂ ਦਾ 6 ਕਿਲੋ ਚਵਾਤਾ ਏ। ਜੇ ਇਦਾਂ ਹੀ ਇਹ ਬਾਈ ਚੱਲਦੇ ਰਹੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਇਹ ਬੱਕਰੀਆਂ ਦਾ 10 ਕਿਲੋ ਦੁੱਧ ਚਵਾਉਣਗੇ ਤੇ ਪੂਰੀ ਟੱਕਰ ਦਊਗੀ ਬੱਕਰੀ ਮੱਝਾਂ ਗਾਵਾਂ ਨੂੰ। ਬਾਕੀ ਜੇ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਦਿਓ, ਕਿਉਂਕਿ ਆਪਾਂ ਐਵੇਂ ਦੀਆਂ ਵੀਡੀਓ ਹੋਰ ਵੀ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ।